ਕੀ ਨਾਮ ਹੈ ਤੁਹਾਡਾ?
ਅਮਨਦੀਪ ਸਿੰਘ।
ਅੱਛਾ, ਜੋ ਕੱਲ ਹੋਇਆ ਇੱਥੇ ਹਾਦਸਾ, ਤੁਸੀਂ ਉਹ ਦੇਖੇ, ਕੋਲੇ ਹੈਗੀ ਸੀ?
ਹਾਂਜੀ, ਅਸੀਂ ਆ ਗਏ ਸੀਗੇ, 15 ਕੁ ਮਿੰਟਾਂ ਬਾਅਦ ਆ ਗਏ ਸੀ ਇੱਥੇ। ਉਦੋਂ ਕੱਢੀ ਜਾਂਦੇ ਸੀਗੇ ਜੀ, ਮੇਰੇ ਚਾਚਾ ਜੀ ਨੇ ਕਢਾਏ ਨਾਲ ਲਾਸ ਲੂਸ ਲੈ ਕੇ ਆ ਗਏ ਸੀ ਅਸੀਂ।
ਕੀ ਹਾਂ। ਅੱਛਾ, ਕੀ ਸਥਿਤੀ ਸੀ, ਕੀ ਲੱਗਦਾ ਕਿਵੇਂ ਹਾਦਸਾ ਹੋਇਆ?
ਹਾਦਸੇ ਬਾਰੇ ਤਾਂ ਨਹੀਂ ਜੀ ਕੁਛ ਕਹਿ ਸਕਦੇ, ਮਤਲਬ ਮੀਂਹ ਦਾ ਕਰਕੇ ਹੀ ਹੋਇਆ, ਕੋਈ ਕਿਸੇ ਕਾਰਨ ਹੀ ਹੋਇਆ ਹੋਵੇ।
ਬੱਸ ਤੇਜ਼ ਸੀ, ਕੁਛ ਪਤਾ ਲੱਗਿਆ?
ਨਹੀਂ ਨਹੀਂ।
ਅੱਛਾ, ਆਹ ਪੁਲ ਤੋੜ ਕੇ ਡਿੱਗੀ ਹੈ ਬੱਸ?
ਹਾਂ, ਪੁਲ ਤੇ ਵਿਚਾਲੋਂ ਡਿੱਗੀ ਹੈ।
ਅੱਛਾ, ਕਈ ਸਵਾਰੀਆਂ ਥੱਲੇ ਵੀ ਡਿੱਗੀਆਂ, ਫਿਰ ਕੱਢਿਆ ਕਿਵੇਂ ਗਿਆ ਉਹਨਾਂ ਨੂੰ? ਤੁਸੀਂ ਸਭ ਕੁਝ ਦੇਖ ਰਹੇ ਸੀ।
ਹਾਂਜੀ, ਪੌੜੀਆਂ ਰਾਹੀਂ ਕੱਢੇ, ਪੌੜੀਆਂ ਲਾਈਆਂ ਅਤੇ ਪਹਿਲਾਂ ਲੋਈਆਂ ਬੰਨ੍ਹ ਕੇ ਵੀ ਉਤਰੇ ਕੁਛ ਮੁੰਡੇ ਜਦੋਂ ਨਹੀਂ ਸੀਗੇ ਪੌੜੀਆਂ, ਬਾਅਦ 'ਚ ਗੁਰਦੁਆਰਾ ਸਾਹਿਬ ਅਲੌਸਮੈਂਟ ਕਰਾਈ, ਸਾਡੇ ਪਿੰਡੋਂ ਆਏ ਜੀ।
ਹੂੰ। ਹੂੰ। ਹੂੰ।
ਪਿੰਡ ਦਿਆਂ ਨੇ ਬਹੁਤ ਜ਼ਿਆਦਾ ਕੱਢਿਆ ਜੀ, ਜ਼ਿਆਦਾ ਤਾਂ ਜਾਂ ਮੁੰਡੇ ਵਿੱਚੋਂ ਬਚ ਗਏ ਜਿਹੜੇ, ਉਹਨਾਂ ਨੇ ਕੱਢੇ ਹੈਗੇ। ਬਾਕੀ ਦਾ ਭਾਗੀ ਬਾਂਦਰੋਂ JCB ਵਾਲੇ ਆ ਗਏ ਸੀ, ਉਹਨਾਂ ਨੇ ਬਾਹਰ ਕੱਢੇ ਉਹਦੇ 'ਚ ਬਹਾ ਕੇ JCB ਦੇ ਮੂਹਰੇ, ਜਿੱਥੋਂ ਮਿੱਟੀ ਪਾਉਂਦੇ ਹੁੰਦੇ ਆ।
ਹੂੰ।
ਹਾਂਜੀ।
ਇਹ ਲੱਗਦਾ ਵੀ ਰੋਡ ਕਾਫੀ ਖੁੱਲ੍ਹਾ ਨਹੀਂ ਹੈ ਤਾਂ ਕਰਕੇ।
ਨਹੀਂ, ਰੋਡ ਤਾਂ ਜੀ, ਰੋਡ ਜ਼ਿਆਦਾ ਖੁੱਲ੍ਹਾ, ਪੁਲ ਤੰਗ ਆ।
ਹੂੰ।
ਪੁਲ ਤੰਗ ਆ, ਇਹ ਰੇਲਿੰਗ ਦੀ ਟੁੱਟੀ ਰਹਿੰਦੀ ਆ, ਕੁਛ ਨਾ ਕੁਛ ਵੱਜੀ ਰਹਿਣਾ ਇਹਦੇ 'ਚ। ਤਾਂ ਸਰਕਾਰ ਨੂੰ ਵੀ ਕਹਿਣਾ ਜੀ, ਕੋਈ ਹੋਰ ਜਾਨਾਂ ਜਾਣ ਤੋਂ ਪਹਿਲਾਂ ਵੀ ਇਹਦਾ ਪੁਲ 'ਤੇ ਗੌਰ ਕਰੀ ਜਾਵੇ ਪੂਰੀ।
ਠੀਕ। ਕੀ ਨਾਮ ਹੈ ਜੀ?
ਅਵਤਾਰ ਸਿੰਘ ਜੀ।
ਕੀ ਕੰਮ ਕਰਦੇ ਹੋ?
ਮੈਂ ਡਰਾਈਵਰ ਹਾਂ ਜੀ, ਆਪਣੀ ਲੋਡ ਵਾਲੀ ਗੱਡੀ ਪਿਕਅਪ।
ਅੱਛਾ, ਡਰਾਈਵਰ ਕਰਦੇ ਹੋ। ਕੱਲ੍ਹ ਜੋ ਹਾਦਸਾ ਹੋਇਆ ਆਹ ਪੁਲ 'ਤੇ, ਕੀ ਲੱਗਦਾ ਕੀ ਕਾਰਨ ਹੋ ਸਕਦਾ?
ਹਾਂਜੀ ਹਾਂਜੀ।
ਕਿਉਂਕਿ ਕਹਿੰਦੇ ਪੁਲ ਵੀ ਕਾਫੀ।
ਕਾਰਨ ਤਾਂ ਜੀ ਇਹ ਦੱਸੀ ਜਾਂਦਾ ਜੀ, ਜਿਹੜਾ ਪੁਲ ਹੈ ਇਹ ਤੋਂ ਰੋਡ 3 ਫੁੱਟ ਬਾਹਰ ਹੈ ਤੇ ਪੁਲ ਛੋਟਾ 3 ਫੁੱਟ, ਦੋਨੇ ਪਾਸੋਂ 6 ਫੁੱਟ ਦਾ ਫਰਕ ਪੈ ਗਿਆ।
ਹੂੰ। ਹੂੰ। ਹੂੰ।
ਤੇ ਕੱਲ ਮੁਲਾਜ਼ਮ ਮੈਂ ਵੀਡੀਓ ਤੇ ਸੁਣੀ ਜਾਂਦਾ ਸੀ, ਉਹ SSP ਹੈ ਕਿ DSP ਹੈ, ਉਹ ਆਪਦਾ ਲੁਕਾਉਣ ਦੇ ਮਾਰੇ ਕਾਰਨ ਨਹੀਂ ਦੱਸ ਰਹੇ।
ਹੂੰ।
ਤੇ ਇਹਨਾਂ ਨੂੰ ਇੱਥੇ ਦੁਨੀਆ ਇੰਨੀ ਸੀ, ਵੀਡੀਓ 'ਚ ਦਿਸੀ ਜਾਂਦੀ ਸੀ। ਹੁਣ ਮੈਂ ਉਸੇ ਪੁਲ ਤੇ ਖੜੇ ਆਪਾਂ ਤੇ 6 ਫੁੱਟ ਦਾ ਰੋਡ ਦਾ ਫਰਕ ਹੈ, ਪੁਲ ਇੰਨਾ ਭੀੜਾ ਤੇ ਡਬਲ ਵਹੀਕਲ ਕ੍ਰਾਸ ਨਹੀਂ ਹੁੰਦੇ।
ਹੂੰ। ਹੂੰ।
ਇੱਕ ਮੀਂਹ ਪੈਂਦਾ ਸੀਗਾ ਤੇ ਉਹਦੇ 'ਚ ਡਰਾਈਵਰ ਨੂੰ ਨਹੀਂ ਪਤਾ ਲੱਗਾ, ਰੋਡ ਤੋਂ ਇੱਕ ਵਿਚਾਲੋਂ ਡਿੱਗੀ ਹੈ ਗੱਡੀ ਜਮਾ ਪੁਲ ਤੋਂ।
ਨੁਕਸਾਨ ਕਾਫੀ ਹੋਇਆ।
ਨੁਕਸਾਨ ਤਾਂ ਇਹ ਆ ਬਾਈ ਦੱਸੀ ਜਾਂਦਾ, 8 ਫੁੱਟ ਪਾਣੀ ਚੜਿਆ ਵਾ ਹੁਣ ਡਰੇਨ 'ਚ, ਸੂਇਆਂ ਦਾ ਪਾਣੀ, ਕੱਸੀਆਂ ਦਾ ਸਾਰਾ ਪਾਣੀ ਡਰੇਨਾਂ 'ਚ ਪਈ ਜਾਂਦਾ ਹੁਣ ਬਾਰਿਸ਼ ਹੋਣ ਕਾਰਨ,
ਹੂੰ।
ਤੇ ਪਾਣੀ ਜ਼ਿਆਦੇ ਆ। ਉਹ ਗੱਡੀ 'ਚ 2 ਫੁੱਟ ਖੰਡ 3 ਫੁੱਟ ਹੀ ਟੇਢ ਲੋ ਡਿੱਗੀ ਨੰਗੀ ਸੀ, ਦੂਜੀ ਸਾਰੀ ਵਿੱਚ ਸੀ ਪਾਣੀ ਦੇ।
ਅੱਛਾ, ਆਉਣ ਜਾਣ ਕਾਫੀ, ਦਿਨ ਰਾਤ ਬੱਸਾਂ ਲੰਘਦੀਆਂ, ਵੱਡੇ ਵਹੀਕਲ ਲੰਘਦੇ, ਇਹਦਾ ਸੁਧਾਰ ਹੋਣਾ ਚਾਹੀਦਾ।
ਤੇ ਉਹ ਤਾਂ ਬਾਈ ਚਾਹੀਦਾ ਹੀ ਸਰਕਾਰ ਨੂੰ।
ਹੂੰ।
ਪੁਲ ਇਕੱਲੇ ਇਹ ਨਹੀਂ, ਜਿਹੜੀ ਮੁਕਤਸਰ ਗੱਡੀ ਪਲਟੀ ਸੀ ਬੱਸ ਉਹ ਆਪਣੇ ਵੜੰਗਾਂ ਕੋਲੇ, ਉਹ ਪੁਲ ਇਦੋਂ ਵੀ ਭੀੜਾ ਸੀ।
ਹੂੰ। ਹੂੰ।
ਘੱਟੋ ਘੱਟ 65 70 ਸਾਲ ਦੀ ਉਮਰ ਆ ਉਹ ਡਰਾਈਵਰ ਦੀ। ਅਸੀਂ ਵੇਹਣੇ ਆ ਨਿੱਤ ਰੋਡ ਤੇ, ਅਸੀਂ ਕੱਲ ਵੀ ਮੈਂ ਸਰਸੇ ਗਿਆ ਸੀ ਇਸੇ ਰੋਡ ਤੇ, ਉਹ ਡਰਾਈਵਰ ਨੂੰ ਨਿੱਤ ਵੇਹਣੇ ਸੀ ਚੱਲਦੀ ਬੱਸ। ਸਿਆਣਾ ਬਣਾ ਦਾ ਡਰਾਈਵਰ ਸੀਗਾ ਕੋਈ, ਉਹਦਾ ਕਾਰਨ ਤਾਂ ਇਹ ਪੁਲ ਦਾ ਕਾਰਨ ਹੀ ਬਣਿਆ ਜੀ।
ਡਰਾਈਵਰ ਦੀ ਗਲਤੀ ਨਹੀਂ ਲੱਗਦੀ?
ਡਰਾਈਵਰ ਦੀ ਗਲਤੀ ਨਹੀਂ ਜੀ। ਪ੍ਰਸ਼ਾਸਨ ਕਿਉਂ ਇੱਥੇ ਕਿਉਂ ਕੱਲ ਬੋਲ ਕੇ ਦੱਸਦੇ ਹੀ ਸਾਡੇ 'ਚ ਆਹ ਕਮੀ ਆ, ਉਹਨਾਂ ਦਾ ਹੱਕ ਸੀਗਾ। ਮੀਡੀਆ 'ਚ ਨੰਗਾ ਨਹੀਂ ਕਰਦੇ ਸਰਕਾਰ ਨੂੰ।